ਸਤਿ ਸ਼੍ਰੀ ਅਕਾਲ, daily post punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਜੀਤ ਕੌਰ। ਤੇ ਕਿਸਾਨਾਂ ਦੇ ਖਿਲਾਫ ਪਾਸ ਹੋਏ ਬਿੱਲ ਨੂੰ ਲੈ ਕੇ ਕਿਸਾਨ ਕਾਫੀ ਦਿਨਾਂ ਤੋਂ ਸੰਘਰਸ਼ ਕਰ ਰਹੇ ਨੇ ਤੇ ਇਸੇ ਸੰਘਰਸ਼ ਦੇ ਵਿਚਕਾਰ, ਰੋਸ ਦੇ ਵਿਚਕਾਰ ਉਮੀਦ ਲਗਾਈ ਜਾ ਰਹੀ ਸੀ ਕਿ ਅੱਜ ਰੇਲ ਗੱਡੀਆਂ ਦੀ ਜੋ ਆਵਾਜਾਈ ਹੈ ਉਹ ਪੰਜਾਬ ਦੇ ਵਿੱਚ ਸ਼ੁਰੂ ਹੋ ਸਕੇਗੀ ਤੇ ਜਿਹੜੀ ਰੇਲ ਪਟਰੀਆਂ ਤੇ ਰੇਲ ਗੱਡੀਆਂ ਦੀ ਆਵਾਜਾਈ ਦੇ ਨਾਲ ਹੀ ਆਮ ਲੋਕਾਂ ਨੂੰ ਕੁਝ ਰਾਹਤ ਮਿਲੇਗੀ। ਪਰ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਖਬਰ ਸਾਹਮਣੇ ਆਈ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਬਿਆਸ ਦੇ ਵਿੱਚ railway track ਨੂੰ ਜਾਮ ਕਰ ਦਿੱਤਾ ਹੈ ਤੇ ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਉਹ railway track ਤੇ ਜਾਮ ਲਗਾ ਕੇ ਰੇਲ ਗੱਡੀਆਂ ਨੂੰ ਅੱਗੇ ਨਹੀਂ ਜਾਣ ਦੇਣਗੇ, ਜਦਕਿ ਮਾਲ ਗੱਡੀਆਂ ਦੀ ਆਵਾਜਾਈ ਨੂੰ ਉਹ ਨਹੀਂ ਰੋਕਣਗੇ। ਤੇ ਇਸ ਪੂਰੇ ਮਾਮਲੇ ਤੇ ਹੋਰ ਜ਼ਿਆਦਾ ਜਾਣਕਾਰੀ ਦੇ ਲਈ ਅਸੀਂ ਗੱਲ ਕਰਾਂਗੇ ਸਾਡੇ ਪੱਤਰਕਾਰ। ਦੱਸ ਦਈਏ ਕਿ ਲਗਾਤਾਰ ਕਿਸਾਨਾਂ ਵੱਲੋਂ ਸੰਘਰਸ਼ ਜਾਰੀ ਹੈ ਤੇ ਇਸੇ ਸੰਘਰਸ਼ ਦੇ ਚੱਲਦੇ ਕਿਸਾਨ railway track ਤੇ ਬੈਠ ਕੇ ਪ੍ਰਦਰਸ਼ਨ ਕਰ ਰਹੇ ਨੇ ਸਰਕਾਰ ਦੇ ਖਿਲਾਫ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੈਂਬਰਾਂ ਨੇ ਪਹਿਲਾਂ ਹੀ ਇਹ ਗੱਲ ਸਾਫ਼ ਕਰ ਦਿੱਤੀ ਸੀ ਕਿ ਉਹ ਇਸ ਫੈਸਲੇ ਦੇ ਲਈ ਕਿਸਾਨ ਆਗੂਆਂ ਦਾ ਸਾਥ ਨਹੀਂ ਦੇਣਗੇ, ਕਿਉਂਕਿ ਉਹ ਚਾਹੁੰਦੇ ਨੇ ਕਿ ਜਦੋਂ ਤੱਕ ਸਰਕਾਰ ਦੇ ਨਾਲ ਪੂਰੀਆਂ ਮੰਗਾਂ ਤੇ ਸਹਿਮਤੀ ਨਾ ਬਣੇ ਉਹ ਲਗਾਤਾਰ ਆਪਣਾ ਸੰਘਰਸ਼ ਜਾਰੀ ਰੱਖਣਗੇ। ਤੇ ਪੂਰੇ ਮਾਮਲੇ ਤੇ ਜਾਣਕਾਰੀ ਦੇ ਲਈ ਅਸੀਂ ਗੱਲ ਕਰਾਂਗੇ ਸਾਡੇ ਸਹਿਯੋਗੀ ਸਾਡੇ ਪੱਤਰਕਾਰ ਬਿਆਸ ਤੋਂ ਗੁਰਦਰਸ਼ਨ ਸਿੰਘ ਪ੍ਰਿੰਸ ਦੇ ਨਾਲ। ਜੀ ਸਰ, ਕੀ ਹੈ ਪੂਰਾ ਮਾਮਲਾ ਤੇ ਕਿਸ ਕਿੰਨਾ ਮੰਗਾਂ ਨੂੰ ਲੈ ਕੇ ਇਹ ਜੋ ਆਗੂ ਨੇ ਉਹ ਟਰੈਕ ਤੇ ਬੈਠੇ ਨੇ?
ਜੀ, ਕਹਿ ਸਕਦੇ ਹਾਂ ਕਿ ਜਿਹੜਾ ਧਰਨਾ ਹੈਗਾ ਉਹ ਨਿਰੰਤਰ ਅੱਜ ਸਵੇਰ ਤੋਂ ਜਾਰੀ ਕਰ ਦਿੱਤਾ ਗਿਆ ਦੁਬਾਰਾ ਰੇਲ ਟਰੈਕ ਦੇ ਉੱਤੇ, ਔਰ ਮੰਗਾਂ ਜਿਹੜੀਆਂ ਹੈਗੀਆਂ ਉਹ ਉਹੀ ਨੇ। ਅੱਜ ਬਾਹਠਵਾਂ ਦਿਨ ਹੈਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਔਰ ਮੰਗਾਂ ਜਿਹੜੀਆਂ ਹੈਗੀਆਂ ਨੇ ਉਹ ਕਿਸਾਨਾਂ ਦੀਆਂ ਹੈਗੀਆਂ ਨੇ। ਖੇਤੀਬਾੜੀ ਤਿੰਨ ਆਰਡੀਨੈਂਸ ਜਿਹੜੇ ਹੈਗੇ ਆ ਉਹਨਾਂ ਨੂੰ ਰੱਦ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ, ਔਰ ਲਗਾਤਾਰ ਵਿਰੋਧ ਜਿਹੜਾ ਹੈਗਾ ਵਾ ਪਹਿਲਾਂ ਤਾਂ ਕੇਂਦਰ ਦਾ ਹੈਗਾ ਸੀਗਾ, ਲੇਕਿਨ ਹੁਣ ਕੱਲ ਤੁਹਾਡਾ ਪੰਜਾਬ ਸਰਕਾਰ ਦੇ ਅਧਿਕਾਰੀ ਹੈਗੇ ਆ, ਉਹਨਾਂ ਨਾਲ ਵੀ ਮੀਟਿੰਗ ਡੀਸੀ ਨਾਲ ਹੋਈ ਸੀਗੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ, ਔਰ ਉਹਨਾਂ ਵੱਲੋਂ ਸਾਫ਼ ਕੀਤਾ ਗਿਆ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਆ ਉਹ ਕੇਂਦਰ ਦੇ ਇਸ਼ਾਰੇ ਦੇ ਉੱਤੇ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਣਾ ਚਾਹੁੰਦੀ ਹੈਗੀ ਆ। ਉਹਨਾਂ ਦੇ ਜਿਹੜਾ ਧਰਨਾ ਹੈਗਾ ਵਾ ਉਸ ਨੂੰ ਜਿਹੜਾ ਹੈਗਾ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਸੀਗੀ ਉਹ ਸਰਕਾਰ ਵੱਲੋਂ ਕੀਤੀ ਗਈ। ਸਵੇਰੇ ਵੱਡੀ ਫੋਰਸ ਜਿਹੜੀ ਹੈਗੀ ਆ ਉਹ ਜੰਡਿਆਲਾ ਗੁਰੂ ਵਿਖੇ ਧਰਨੇ ਦੇ ਆਲੇ ਦੁਆਲੇ ਸੀਗੀ, ਔਰ ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਯਾਤਰੀ ਟ੍ਰੇਨ ਦੀ ਜਦੋਂ ਗੱਲ ਹੋਈ ਤਾਂ ਉਹਨਾਂ ਵੱਲੋਂ ਕਿਸਾਨਾਂ ਵੱਲੋਂ ਧਰਨਾ ਜਿਹੜਾ ਹੈਗਾ ਉਹ ਰੇਲ ਟਰੈਕ ਦੇ ਉੱਤੇ ਬਹਾਲ ਕਰ ਦਿੱਤਾ ਗਿਆ।
ਪਰ ਜਿਸ ਤਰ੍ਹਾਂ ਪ੍ਰਿੰਸ ਜੀ ਕਿਹਾ ਜਾ ਸਕਦਾ ਹੈ ਕਿ ਕਿਸਾਨ ਆਗੂਆਂ ਨੇ ਇੱਕ ਮੀਟਿੰਗ ਕੀਤੀ ਸੀ ਪੰਜਾਬ ਸਰਕਾਰ ਦੇ ਨਾਲ ਤੇ ਇਹਨਾਂ ਆਗੂਆਂ ਦਾ ਕਹਿਣਾ ਸੀ ਕਿ ਮੀਟਿੰਗ ਤੋਂ ਬਾਅਦ ਹੀ ਉਹ ਸਥਿਤੀ ਨੂੰ ਸਪਸ਼ਟ ਕਰਨਗੇ ਕਿ ਇਸ ਮਾਮਲੇ ਦੇ ਵਿੱਚ ਉਹ ਅੱਗੇ ਦੀ ਕੀ ਰਣਨੀਤੀ ਤੈਅ ਕਰਦੇ ਨੇ, ਤੇ ਮੀਟਿੰਗ ਦੇ ਵਿੱਚ ਕੀ ਫੈਸਲਾ ਹੋਇਆ?
ਜੀ, ਜੋ ਕਿਸਾਨ ਨਾਲ ਗੱਲਬਾਤ ਹੋਈ ਹੈ ਉਹਨਾਂ ਦਾ ਕਹਿਣਾ ਹੈਗਾ ਕਿ ਮੀਟਿੰਗ ਬੇਸਿੱਟਾ ਰਹੀ, ਜਿਸ ਦਾ ਕਾਰਨ ਸੀਗਾ ਕਿ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਗੱਲ ਕੀਤੀ ਜਾ ਰਹੀ ਸੀਗੀ ਕਿ ਉਹਨਾਂ ਵੱਲੋਂ ਯਾਤਰੀ ਟ੍ਰੇਨਾਂ ਨੂੰ ਆਗਿਆ ਦਿੱਤੀ ਜਾਵੇ, ਲੇਕਿਨ ਕਿਸਾਨਾਂ ਨੇ ਸਾਫ਼ ਕਰ ਦਿੱਤਾ ਕਿ ਯਾਤਰੀ ਟ੍ਰੇਨਾਂ ਨੂੰ ਨਹੀਂ ਆਗਿਆ ਦਿੱਤੀ ਜਾਵੇਗੀ, ਮਾਲ ਗੱਡੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਆਗਿਆ ਦਿੱਤੀ ਜਾਵੇਗੀ। ਔਰ ਉਸ ਦੇ ਤਹਿਤ ਹੀ ਜੇਕਰ ਗੱਲ ਕਰੀਏ ਤਾਂ ਅੱਜ ਜੇਕਰ ਧਰਨਾ ਸਵੇਰੇ ਸ਼ੁਰੂ ਕੀਤਾ ਗਿਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੰਡਿਆਲਾ ਗੁਰੂ ਰੇਲ ਟਰੈਕ ਦੇ ਉੱਤੇ, ਔਰ ਥੋੜੀ ਦੇਰ ਪਹਿਲਾਂ ਜਿਹੜਾ ਹੈਗਾ ਵੀਡੀਓ ਰਿਲੀਜ਼ ਹੋਈ ਹੈਗੀ ਆ, ਜਿਹੜੀ ਅਸੀਂ ਚਲਾ ਰਹੇ ਹੈਗੇ ਆ, ਜਿਸ ਦੇ ਵਿੱਚ ਕਿਸਾਨਾਂ ਵੱਲੋਂ ਸਾਫ਼ ਕੀਤਾ ਗਿਆ ਕਿ ਮਾਲ ਗੱਡੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਜਾਣ ਦੀ ਬਿਲਕੁਲ ਇਜਾਜ਼ਤ ਹੈਗੀ ਆ ਔਰ ਉਹਨਾਂ ਨੇ ਇਹ ਸਾਫ਼ ਕੀਤਾ ਕਿ ਉਹ ਯਾਤਰੀ ਟ੍ਰੇਨਾਂ ਜਿਹੜੀਆਂ ਹੈਗੀਆਂ ਸਿਰਫ ਉਹ ਰੋਕ ਰਹੇ ਆ। ਉਹਨਾਂ ਨੇ ਰੇਲ ਮੰਤਰੀ ਦੇ ਵੱਲੋਂ ਵੀ, ਰੇਲ ਅਧਿਕਾਰੀ ਵੱਲੋਂ ਜਿਹੜਾ ਬਿਆਨ ਆਇਆ ਸੀਗਾ ਕਿ ਕਿਸਾਨਾਂ ਵੱਲੋਂ ਸਾਰੀਆਂ ਟ੍ਰੇਨਾਂ ਰੋਕੀਆਂ ਗਈਆਂ, ਉਹਨਾਂ ਨੇ ਉਸ ਦੇ ਉੱਤੇ ਵੀ ਆਪਣੇ ਸਪਸ਼ਟੀਕਰਨ ਜਿਹੜਾ ਹੈਗਾ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਦਿੱਤਾ ਹੈਗਾ ਕਿ ਉਹਨਾਂ ਵੱਲੋਂ ਸਿਰਫ ਤੇ ਸਿਰਫ ਮਾਲ ਗੱਡੀਆਂ ਨੂੰ ਇਜਾਜ਼ਤ ਹੈਗੀ ਆ, ਉਹਨਾਂ ਵੱਲੋਂ ਮਾਲ ਗੱਡੀਆਂ ਨਹੀਂ ਰੋਕੀਆਂ ਗਈਆਂ, ਸਿਰਫ ਤੇ ਸਿਰਫ ਯਾਤਰੀ ਟ੍ਰੇਨਾਂ ਜਿਹੜੀਆਂ ਹੈਗੀਆਂ ਉਹ ਰੋਕੀਆਂ ਗਈਆਂ ਨੇ। ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਪੂਰੀ ਜਾਣਕਾਰੀ ਦੇ ਲਈ। ਤੇ ਜਿਸ ਤਰ੍ਹਾਂ ਨਾਲ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਦੀ ਸਹਿਮਤੀ ਨਹੀਂ ਬਣ ਪਾਈ ਹੈ punjab ਸਰਕਾਰ ਦੇ ਨਾਲ ਮੀਟਿੰਗ ਦੇ ਵਿੱਚ, ਤੇ ਉਹਨਾਂ ਨੇ ਸਾਫ਼ ਕੀਤਾ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ, ਜੋ ਮੰਗਾਂ ਨੂੰ ਲੈ ਕੇ ਉਹ ਸੰਘਰਸ਼ ਕਰ ਰਹੇ ਨੇ, ਲਗਾਤਾਰ ਧਰਨੇ ਕਰ ਰਹੇ ਨੇ, ਉਹਨਾਂ ਨੂੰ ਮੰਨਿਆ ਨਹੀਂ ਜਾਏਗਾ, ਉਸ ਸਮੇਂ ਤੱਕ ਉਹ ਕਿਸੇ ਵੀ ਰੇਲ ਗੱਡੀ ਨੂੰ, ਪੈਸੰਜਰ ਯਾਤਰੀ ਗੱਡੀ ਨੂੰ ਚੱਲਣ ਦੀ ਇਜਾਜ਼ਤ ਨਹੀਂ ਦੇਣਗੇ, ਜਦਕਿ ਮਾਲ ਗੱਡੀਆਂ ਨੂੰ ਰੋਕਣ ਨਹੀਂ ਰੋਕਣਗੇ, ਜਦਕਿ ਮਾਲ ਗੱਡੀਆਂ ਨੂੰ ਪੂਰੀ ਤਰ੍ਹਾਂ ਦੇ ਨਾਲ ਉਹ ਚੱਲਣ ਦੇਣਗੇ। ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਾਮਲੇ ਵਿੱਚ ਲਗਾਤਾਰ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਦੇ ਵੱਲੋਂ ਇਸ ਜੋ ਮੀਟਿੰਗ ਹੈ ਉਸ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਆਗੂਆਂ ਦਾ ਕਹਿਣਾ ਸੀ ਕਿ ਜਦੋਂ ਤੱਕ ਸਰਕਾਰ ਇਹਨਾਂ ਮੰਗਾਂ ਨੂੰ ਸਰਕਾਰ ਕੇਂਦਰ ਸਰਕਾਰ ਤੱਕ ਨਹੀਂ ਪਹੁੰਚਾਉਂਦੀ, ਉਸ ਸਮੇਂ ਤੱਕ ਉਹ ਇਹਨਾਂ ਮੰਗਾਂ ਨੂੰ ਲੈ ਕੇ ਆਪਣਾ ਸੰਘਰਸ਼ ਜਾਰੀ ਰੱਖਣਗੇ। ਤੇ ਇਸ ਪੂਰੇ ਮਾਮਲੇ ਤੇ ਗੱਲ ਕਰਾਂਗੇ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਦੇ ਆਗੂ ਸਰਵਨ ਸਿੰਘ ਪੰਧੇਰ ਦੇ ਨਾਲ।
ਸੰਘਰਸ਼ ਕਮੇਟੀ punjab ਵੱਲੋਂ ਜਿਹੜਾ ਇਹ ਐਲਾਨ ਕੀਤਾ ਸੀਗਾ ਵੀ ਅਸੀਂ ਕੇਂਦਰ ਦੀ ਮੋਦੀ ਸਰਕਾਰ ਦੀ ਈਨ ਨਹੀਂ ਮੰਨਣੀ, ਜਿਹੜੇ ਖੇਤੀ ਦੇ ਤਿੰਨ ਕਾਨੂੰਨ ਆ, ਬਿਜਲੀ ਸੋਧ ਬਿੱਲ ਆ, ਦਾ ਕਰੋੜਾਂ ਰੁਪਈਆ ਜੁਰਮਾਨਾ ਕਰਕੇ ਜਿਹੜਾ ਇਹ ਐਕਟ ਲਿਆਂਦਾ ਗਿਆ ਪੋਲੂਸ਼ਨ ਵਾਲਾ, ਇਹਨਾਂ ਦੇ ਖਿਲਾਫ ਸਾਡੀ ਜੰਗ ਜਾਰੀ ਆ। ਅਸੀਂ ਵੱਖ-ਵੱਖ ਟਾਈਮਾਂ ਤੇ ਵੱਖ-ਵੱਖ ਅੰਦੋਲਨ ਕੀਤੇ। ਸੱਤ ਸਤੰਬਰ ਤੋਂ ਜੇਲ੍ਹ ਭਰੋ ਮੋਰਚੇ ਤੇ ਆ, ਚੌਵੀ ਸਤੰਬਰ ਤੋਂ ਰੇਲ ਰੋਕੋ ਅੰਦੋਲਨ 'ਚ, ਅੱਜ ਬਾਹਠਵੇਂ ਦਿਨ ਸਾਡਾ ਰੇਲ ਰੋਕੋ ਅੰਦੋਲਨ ਸ਼ਾਮਲ ਹੋ ਗਿਆ। ਤੇ ਜਦੋਂ ਸਰਕਾਰ ਇਸ ਗੱਲ ਲਈ ਬਜਿੱਦ ਸੀ ਕੈਪਟਨ ਦੀ ਵੀ ਅਸੀਂ ਮੋਦੀ ਨਾਲ ਰਲ ਗਏ ਹਾਂ, ਤੇ ਮੋਦੀ ਨਾਲ ਰਲ ਕੇ ਆਪਣੇ ਕੈਪਟਨ ਸਰਕਾਰ ਨੇ ਉਹ ਆਪਣੇ ਮਫਾਦ ਲੈਣ ਲਈ ਜਾਂ ਉਹਨਾਂ ਦੇ ਕੀ ਹਿੱਤ ਨੇ ਉਹ ਰਲੇ ਨੇ, ਜਿਹੜੇ ਕਹਿੰਦੇ ਸੀ ਮੈਂ ਪਾਣੀਆਂ ਦਾ ਆਪਣਾ ਕਿਸਾਨਾਂ ਦਾ ਰਾਖਾ ਵਾਂ, ਉਹਨੇ ਕੀ ਕੀਤਾ? ਸੋ ਕਹਿੰਦੇ ਸੀ ਬਜਿੱਦ ਹੋ ਕੇ ਅਸੀਂ ਫੋਰਸ ਲਾ ਕੇ ਅਸੀਂ ਤੁਹਾਡੇ ਤੇ ਜ਼ਬਰ ਕਰਕੇ ਪੈਸੇਂਜਰ ਟ੍ਰੇਨਾਂ ਲੰਘਾਉਣੀਆਂ ਵਾ। ਅਸੀਂ ਕਿਹਾ ਸੀ ਨਹੀਂ, ਅਸੀਂ ਕੇਂਦਰ ਦੀ ਇੰਨੀ ਮੰਨੀ, ਮੋਦੀ ਸਰਕਾਰ ਤੇ ਖੇਤੀ ਦੇ ਤਿੰਨ ਕਾਨੂੰਨ ਰੱਦ ਕਰਨ ਤੱਕ ਲੜਾਂਗੇ।
ਡਾਡਾ ਕਰੋੜਾਂ ਰੁਪਈਆ ਜੁਰਮਾਨਾ ਕਰਕੇ ਜਿਹੜਾ ਇਹ ਐਕਟ ਲਿਆਂਦਾ ਗਿਆ ਪੋਲੂਸ਼ਨ ਵਾਲਾ, ਇਹਨਾਂ ਦੇ ਖਿਲਾਫ ਸਾਡੀ ਜੰਗ ਜਾਰੀ ਆ।
ਅੱਜ ਤਿੰਨ ਵਜੇ ਦਾ ਜਦੋਂ ਸਾਨੂੰ ਲੱਗਾ ਵੀ ਜ਼ਬਰਦਸਤੀ ਫੋਰਸਾਂ ਲਾ ਕੇ ਇੱਕ ਨਾਕੇਬੰਦੀ ਬੈਰੀਕੇਟਿੰਗ ਕਰਕੇ ਤੇ ਸਾਡੇ ਧਰਨੇ ਨੂੰ ਖਦੇੜਨ ਦਾ, ਸਾਨੂੰ ਜ਼ਬਰਦਸਤੀ ਗ੍ਰਿਫਤਾਰ ਕਰਨ ਦਾ, ਇੱਥੇ ਆ ਕੇ ਸਾਰੇ ਹੱਲੇ ਕਰਨ ਦੇ ਬਾਵਜੂਦ ਫਿਰ ਅਸੀਂ ਤਿੰਨ ਵਜੇ ਤੋਂ ਬਾਅਦ ਰੇਲ ਟਰੈਕ ਤੇ ਬੈਠੇ ਹੋਏ ਹਾਂ ਤੇ ਰੇਲ ਟਰੈਕ ਤੇ ਸਾਡਾ ਜਿਹੜਾ ਮੋਰਚਾ ਉਹ ਜਾਰੀ ਆ।
ਅਸੀਂ ਵੱਖ-ਵੱਖ ਟਾਈਮਾਂ ਤੇ ਵੱਖ-ਵੱਖ ਅੰਦੋਲਨ ਕੀਤੇ। ਸੱਤ ਸਤੰਬਰ ਤੋਂ ਜੇਲ੍ਹ ਭਰੋ ਮੋਰਚੇ ਤੇ ਆ, ਚੌਵੀ ਸਤੰਬਰ ਤੋਂ ਰੇਲ ਰੋਕੋ ਅੰਦੋਲਨ 'ਚ, ਅੱਜ ਬਾਹਠਵੇਂ ਦਿਨ ਸਾਡਾ ਰੇਲ ਰੋਕੋ ਅੰਦੋਲਨ ਸ਼ਾਮਲ ਹੋ ਗਿਆ। ਤੇ ਜਦੋਂ ਸਰਕਾਰ ਇਸ ਗੱਲ ਲਈ ਬਜਿੱਦ ਸੀ ਕੈਪਟਨ ਦੀ ਵੀ ਅਸੀਂ ਮੋਦੀ ਨਾਲ ਰਲ ਗਏ ਆ, ਤੇ ਮੋਦੀ ਨਾਲ ਰਲ ਕੇ ਆਪਣੇ ਕੈਪਟਨ ਸਰਕਾਰ ਨੇ ਉਹ ਆਪਣੇ ਮਫਾਦ ਲੈਣ ਲਈ ਜਾਂ ਉਹਨਾਂ ਦੇ ਕੀ ਹਿੱਤ ਨੇ ਉਹ ਰਲੇ ਨੇ, ਜਿਹੜੇ ਕਹਿੰਦੇ ਸੀ ਮੈਂ ਪਾਣੀਆਂ ਦਾ ਆਪਣਾ ਕਿਸਾਨਾਂ ਦਾ ਰਾਖਾ, ਉਹਨੇ ਕੀ ਕੀਤਾ?
ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਰਾਤ ਕੀਤਾ ਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਦੇ ਹਿੱਤਾਂ ਦੇ ਵਿਰੁੱਧ 'ਚ ਆ। ਅਸੀਂ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਉਹ ਬੰਦੇ ਕਿਵੇਂ ਹਿੱਤ 'ਚ ਹੋ ਸਕਦੇ ਆ, ਉਹ ਕਾਂਗਰਸ ਜਾਂ ਕੈਪਟਨ ਅਮਰਿੰਦਰ ਜਿਹੜਾ ਗੁਟਕਾ ਸਾਹਿਬ ਤੇ ਸਹੁੰ ਖਾ ਕੇ ਅਜੇ ਤੱਕ ਨਸ਼ੇ ਬੰਦ ਨਹੀਂ ਕਰਦਾ, ਹਜ਼ਾਰਾਂ ਮੁੰਡੇ ਮਾਵਾਂ ਦੇ ਹਜੇ ਵੀ ਮਰ ਰਹੇ ਨੇ, ਛੇ ਲੱਖ ਮੁੰਡਾ ਰੋਜ਼ ਉੱਠ ਕੇ ਨਸ਼ੇ ਦੀਆਂ ਗੋਲੀਆਂ ਲੈਣ ਜਾਂਦਾ, ਕ੍ਰਾਈਮ ਵਾਰ ਕਿੰਨਾ ਚੱਲ ਰਿਹਾ।
ਸੋ ਕਹਿੰਦੇ ਸੀ ਬਜਿੱਦ ਹੋ ਕੇ ਅਸੀਂ ਫੋਰਸ ਲਾ ਕੇ ਅਸੀਂ ਤੁਹਾਡੇ ਤੇ ਜ਼ਬਰ ਕਰਕੇ ਪੈਸੇਂਜਰ ਟ੍ਰੇਨਾਂ ਲੰਘਾਉਣੀਆਂ ਵਾ। ਅਸੀਂ ਕਿਹਾ ਸੀ ਨਹੀਂ, ਅਸੀਂ ਕੇਂਦਰ ਦੀ ਇੰਨੀ ਮੰਨੀ, ਮੋਦੀ ਸਰਕਾਰ ਤੇ ਖੇਤੀ ਦੇ ਤਿੰਨ ਕਾਨੂੰਨ ਰੱਦ ਕਰਨ ਤੱਕ ਲੜਾਂਗੇ। ਅੱਜ ਤਿੰਨ ਵਜੇ ਦਾ।
ਆਪਣਾ ਨੱਬੇ ਹਜ਼ਾਰ ਕਰੋੜ ਰੁਪਈਆ ਕਰਜ਼ਾ ਮਾਫੀ ਦਾ ਵਾਅਦਾ ਕਰਕੇ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ।
ਜਦੋਂ ਸਾਨੂੰ ਲੱਗਾ ਵੀ ਜ਼ਬਰਦਸਤੀ ਫੋਰਸਾਂ ਲਾ ਕੇ, ਇੱਕ ਨਾਕੇਬੰਦੀ ਬੈਰੀਕੇਡਿੰਗ ਕਰਕੇ ਤੇ ਸਾਡੇ ਧਰਨੇ ਨੂੰ ਖਦੇੜਨ ਦਾ, ਸਾਨੂੰ ਜ਼ਬਰਦਸਤੀ ਗ੍ਰਿਫਤਾਰ ਕਰਤਾ ਇੱਥੇ ਸਾਰੇ ਹੱਲੇ ਕਰਨ ਦੇ ਬਾਵਜੂਦ ਫਿਰ ਅਸੀਂ ਤਿੰਨ ਵਜੇ ਤੋਂ ਬਾਅਦ ਰੇਲ ਟਰੈਕ ਤੇ ਬੈਠੇ ਹੋਏ ਆ ਤੇ ਰੇਲ ਟਰੈਕ ਤੇ ਸਾਡਾ ਜਿਹੜਾ ਮੋਰਚਾ ਉਹ ਜਾਰੀ ਆ।
ਇਹ ਕਿਹਾ ਗਿਆ ਸੀ ਵੀ ਅਸੀਂ ਰੇਤ ਮਾਫੀਆ, ਟਰਾਂਸਪੋਰਟ ਮਾਫੀਆ, ਕੇਬਲ ਮਾਫੀਆ ਖਤਮ ਕਰ ਦਾਂਗੇ, ਉਹ ਹਜੇ ਤੱਕ ਖਤਮ ਨਹੀਂ ਹੋਇਆ। ਸਾਰਾ ਕਹਿੰਦੇ ਸੀ ਭ੍ਰਸ਼ਟਾਚਾਰ ਖਤਮ ਕਰ ਦਾਂਗੇ, ਇੱਥੋਂ ਤੱਕ ਗੰਨੇ ਦੇ ਬਕਾਏ ਨਹੀਂ ਦਿੱਤੇ ਜਾ ਸਕਦੇ।
ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਰਾਤ ਕੀਤਾ ਸੀਗਾ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab ਦੇ ਹਿੱਤਾਂ ਦੇ ਵਿਰੁੱਧ 'ਚ ਆ।
ਸੋ ਇਹ ਤੋਂ ਗਾਹਾਂ ਕੈਪਟਨ ਅਮਰਿੰਦਰ ਸਿੰਘ ਦੱਸਣ ਵੀ ਜਿਹੜੇ ਇਹ ਖੇਤੀ ਦੇ ਤਿੰਨ ਕਾਨੂੰਨ ਆ ਰਹੇ ਆ, ਜਿਹੜਾ ਵਿਸ਼ਵ ਵਪਾਰ ਸੰਸਥਾ ਵਾ, ਕਿ ਉਹਨਾਂ ਦੀ ਕਾਂਗਰਸ ਪਾਰਟੀ ਨੇ ਦੋ ਹਜ਼ਾਰ ਤੇਰਾਂ ਵਿੱਚ ਉਦੋਂ ਦੇ ਵਣਜ ਮੰਤਰੀ ਅਨੰਤ ਸ਼ਰਮਾ ਉਹਨਾਂ ਸਾਈਨ ਨਹੀਂ ਕੀਤੇ।
ਅਸੀਂ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਉਹ ਬੰਦੇ ਕਿਵੇਂ ਹਿੱਤ 'ਚ ਹੋ ਸਕਦੇ ਆ, ਉਹ ਕਾਂਗਰਸ ਜਾਂ ਕੈਪਟਨ ਅਮਰਿੰਦਰ, ਜਿਹੜਾ ਗੁਟਕਾ ਸਾਹਿਬ ਤੇ ਸਹੁੰ ਖਾ ਕੇ ਅਜੇ ਤੱਕ ਨਸ਼ੇ ਬੰਦ ਨਹੀਂ ਕਰਦਾ।
ਕਾਂਗਰਸ ਪਾਰਟੀ ਇਸ ਨੀਤੀਆਂ ਵਾਸਤੇ ਜ਼ਿੰਮੇਵਾਰ ਨਹੀਂ। ਅਸੀਂ ਪਹਿਲੋਂ ਕਹਿੰਦੇ ਰਹੇ ਹਾਂ ਕਿ ਕੈਪਟਨ ਅਮਰਿੰਦਰ ਜਦੋਂ ਆਹ ਧਾ ਦੀ ਲੜਾਈ ਹੋਈ, ਇਹ ਉਹਨਾਂ ਨਾਲ ਜਾਊਗਾ।
ਹਜ਼ਾਰਾਂ ਮੁੰਡੇ ਮਾਵਾਂ ਦੇ ਅਜੇ ਵੀ ਮਰ ਰਹੇ ਨੇ। ਛੇ ਲੱਖ ਮੁੰਡਾ ਰੋਜ਼ ਉੱਠ ਕੇ ਨਸ਼ੇ ਦੀਆਂ ਗੋਲੀਆਂ ਲੈਣ ਜਾਂਦਾ।
ਇਹ ਇਹ ਦੋ ਹਜ਼ਾਰ ਬਾਈ ਚ ਕੈਪਟਨ ਸਾਹਿਬ ਲੋਕਾਂ ਫੈਸਲਾ ਕਰਨਾ, ਕਾਂਗਰਸ ਅਲਗ ਥਲਗ ਪਊਗੀ, ਕੈਪਟਨ ਅਮਰਿੰਦਰ ਅਲਗ ਥਲਗ ਪਊਗਾ।
ਕ੍ਰਾਈਮ ਵਾਰ ਕਿੰਨਾ ਚੱਲ ਰਿਹਾ? ਆਪਣਾ ਨੱਬੇ ਹਜ਼ਾਰ ਕਰੋੜ ਰੁਪਈਆ ਕਰਜ਼ਾ ਮਾਫੀ ਦਾ ਵਾਅਦਾ ਕਰਕੇ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ। ਇਹ ਕਿਹਾ ਗਿਆ ਸੀ ਵੀ ਅਸੀਂ ਰੇਤ mafia, ਟਰਾਂਸਪੋਰਟ ਮਾਫੀਆ, ਕੇਬਲ ਮਾਫੀਆ ਖਤਮ ਕਰ ਦਾਂਗੇ, ਉਹ ਹਜੇ ਤੱਕ ਖਤਮ ਨਹੀਂ ਹੋਇਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab, ਜਿਹਨੂੰ ਪੂਰੇ punjab ਦੇ ਲੋਕ ਪਿਆਰ ਕਰਦੇ ਆ, punjab ਦੇ ਲੋਕ ਨਾਲ ਖੜੇ ਆ। ਕਿਤੇ ਤੁਹਾਡਾ ਚਾਅ ਹੋਊ ਜਾਂ ਤੁਹਾਡੇ ਕੋਈ ਹਮਾਇਤੀਆਂ ਨੂੰ ਚਾਅ ਹੋਊ, ਅਸੀਂ ਉਹਨਾਂ ਨੂੰ ਇਕੱਠ ਕਰਕੇ ਦਿਖਾ ਦਾਂਗੇ।
ਸਾਰਾ ਕਹਿੰਦੇ ਸੀ ਭ੍ਰਸ਼ਟਾਚਾਰ ਖਤਮ ਕਰ ਦਾਂਗੇ, ਇੱਥੋਂ ਤੱਕ ਗੰਨੇ ਦੇ ਬਕਾਏ ਨਹੀਂ ਦਿੱਤੇ ਜਾ ਸਕਦੇ।
ਪਤਾ ਲੱਗ ਜੂ ਅੱਜ ਵੀ punjab ਕਿਹਨਾਂ ਦੇ ਨਾਲ ਖੜਾ ਵਾ।
ਸੋ ਇਹ ਤੋਂ ਗਾਹਾਂ ਕੈਪਟਨ ਅਮਰਿੰਦਰ ਸਿੰਘ ਦੱਸਣ ਵੀ ਜਿਹੜੇ ਇਹ ਖੇਤੀ ਦੇ ਤਿੰਨ ਕਾਨੂੰਨ ਆ ਰਹੇ ਆ, ਜਿਹੜਾ ਵਿਸ਼ਵ ਵਪਾਰ ਸੰਸਥਾ ਵਾ, ਕਿ ਉਹਨਾਂ ਦੀ ਕਾਂਗਰਸ ਪਾਰਟੀ ਨੇ ਦੋ ਹਜ਼ਾਰ ਤੇਰਾਂ ਵਿੱਚ ਉਦੋਂ ਦੇ ਵਣਜ ਮੰਤਰੀ ਅਨੰਤ ਸ਼ਰਮਾ ਉਹਨਾਂ ਸਾਈਨ ਨਹੀਂ ਕੀਤੇ।
ਸੋ ਅਲਗ ਥਲਗ ਕੌਣ ਪੈਂਦੇ ਆ? ਜੇ ਅਸੀਂ ਕੈਪਟਨ ਅਮਰਿੰਦਰ ਸਿੰਘ ਤੇਰੇ ਨਾਲ ਰਲ ਕੇ ਤੇਰੀ ਬੋਲੀ ਬੋਲੀਏ, ਜੇ ਅਸੀਂ ਤੇਰੇ ਨਾਲ ਰਲ ਕੇ ਤੇਰੇ ਵਰਗੇ ਫੈਸਲੇ ਕਰੀਏ, ਫਿਰ ਅਸੀਂ punjab ਦੇ ਹਿੱਤਾਂ 'ਚ ਆ। ਜੇ ਅਸੀਂ ਕਿਸਾਨ ਮਜ਼ਦੂਰ ਲਹਿਰ, ਪੰਜਾਬੀ ਤੇ ਦੇਸ਼ ਦੇ ਕਾਨੂੰਨ ਰੱਦ ਕਰਨ ਵਾਸਤੇ ਫੈਸਲੇ ਕਰੀਏ, ਫਿਰ ਅਸੀਂ punjab ਦੇ ਵਿਰੁੱਧ ਆ।
ਕਾਂਗਰਸ ਪਾਰਟੀ ਇਸ ਨੀਤੀਆਂ ਵਾਸਤੇ ਜ਼ਿੰਮੇਵਾਰ ਨਹੀਂ। ਅਸੀਂ ਪਹਿਲੋਂ ਕਹਿੰਦੇ ਰਹੇ ਹਾਂ ਕਿ ਕੈਪਟਨ ਅਮਰਿੰਦਰ ਜਦੋਂ ਆਹ ਧਾ ਦੀ ਲੜਾਈ ਹੋਈ, ਇਹ ਉਹਨਾਂ ਨਾਲ ਜਾਊਗਾ।
ਇਹ ਲੋਕ ਫੈਸਲਾ ਕਰਨਗੇ punjab ਦੇ, ਕਿਉਂਕਿ ਕੇਂਦਰ ਸਰਕਾਰ ਨੇ ਚਾਲ ਚੱਲੀ ਵੀ punjab ਦੀ ਆਰਥਿਕ ਨਾਕੇਬੰਦੀ ਕਰਨੀ ਆ ਤੇ ਜਿਹੜੀਆਂ ਇਹਨਾਂ ਦੀਆਂ ਕਮਜ਼ੋਰੀਆਂ ਵਾ ਉਹਨਾਂ ਨੂੰ ਹਥਿਆਰ ਬਣਾ ਕੇ ਵਰਤਣਾ ਵਾ।
ਇਹ ਇਹ ਦੋ ਹਜ਼ਾਰ ਬਾਈ ਚ ਕੈਪਟਨ ਸਾਹਿਬ ਲੋਕਾਂ ਫੈਸਲਾ ਕਰਨਾ, ਕਾਂਗਰਸ ਅਲੱਗ ਥਲਗ ਪਾਊਗੀ, ਕੈਪਟਨ ਅਮਰਿੰਦਰ ਅਲੱਗ ਥਲਗ ਪਾਊਗਾ।
ਇਹ ਗੱਲਾਂ ਸ਼ਹਿਰੀਆਂ ਨੂੰ ਪਤਾ ਵਾ, ਇਹ ਗੱਲਾਂ ਵਪਾਰੀਆਂ ਨੂੰ ਪਤਾ ਵਾ, ਇਹ ਗੱਲਾਂ ਸਾਰਿਆਂ ਤਬਕਿਆਂ ਨੂੰ ਪਤਾ ਵਾ। ਕੈਪਟਨ ਅਮਰਿੰਦਰ punjab ਦੇ ਨਾਲ ਖਲੋਣ ਦੀ ਬਜਾਏ ਛੇ ਸੱਤ ਸੌ ਕਰੋੜ ਰੁਪਈਆ ਐਰਕੀ ਮਾਰਕੀਟ ਕਮੇਟੀ ਤੋਂ ਵੱਧ ਟੈਕਸ ਪ੍ਰਾਪਤ ਹੋਇਆ, ਉਹਦੇ ਵਿੱਚੋਂ ਬਤਾਲੀ ਕਰੋੜ ਰੁਪਈਆ ਖਰਚ ਕੇ ਟਰੱਕਾਂ ਦੀ ਸਪਲਾਈ ਕਰਨ ਤੋਂ ਬਾਅਦ ਭੱਜ ਗਿਆ। ਇੱਥੋਂ ਤੱਕ ਵੀ ਜਿਹੜੇ ਕਿਸਾਨ ਹੁਣ ਖਾਦਾਂ ਲੈ ਆਏ ਨੇ, ਉਹਨਾਂ ਦੀਆਂ ਆਉਂਦਿਆਂ ਤੇ ਪਰਚੇ ਕੈਪਟਨ ਅਮਰਿੰਦਰ ਦੀ ਸਰਕਾਰ ਕਰ ਰਹੀ ਆ। ਸੋ ਕੈਪਟਨ ਸਾਹਿਬ, ਤੁਸੀਂ ਪਹਿਲੋਂ ਸ਼ੁਰੂ ਕਰ ਦਿੱਤਾ ਇਹ ਅੰਦੋਲਨ, ਫਿਕਰ ਨਾ ਕਰਿਓ, ਤੁਹਾਡੀ ਜੋ ਕੁਝ ਤੁਸੀਂ ਕਰ ਰਹੇ ਜੇ, ਇਸ ਵੇਲੇ ਸਾਡਾ ਧਿਆਨ ਮੋਦੀ ਸਰਕਾਰ ਨਾਲ ਆ। ਤੁਹਾਡਾ ਮੂੰਹ ਤੋੜਵਾਂ ਜਵਾਬ ਦਿਆਂਗੇ। ਤੁਹਾਡੀਆਂ ਫੋਰਸਾਂ ਤੋਂ, ਤੁਹਾਡੀਆਂ ਗਿੱਦੜ ਧਮਕੀਆਂ ਤੋਂ ਜਾਂ ਤੁਹਾਡੀਆਂ ਮੀਟਿੰਗਾਂ ਲਈ ਲਲਕੜੀਆਂ ਨਹੀਂ ਕੱਟਦੇ, ਨਾ ਤੁਹਾਡੇ ਤਲਵੇ ਚੱਟਣੇ।
ਹੂੰ ਓਕੇ।
ਅਸੀਂ ਅਸੀਂ punjab ਦੇ ਲੋਕਾਂ ਨਾਲ ਖੜਾਂਗੇ ਔਰ ਖੇਤੀ ਦੇ ਕਿੰਨ ਕਿੰਨ ਤਿੰਨ ਕਾਨੂੰਨ ਤੱਕ ਰੱਦ ਕਰਾਉਣ ਤੱਕ ਅਸੀਂ ਲੜਾਂਗੇ। ਸੋ ਮੇਰੇ punjab ਦੇ ਅੰਮ੍ਰਿਤਸਰ, ਤਰਨਤਾਰਨ ਦੇ ਬਹਾਦਰ ਆਗੂਆਂ ਨੂੰ ਬੇਨਤੀ ਆ ਵੀ ਜੋ ਉਹਨਾਂ ਨੂੰ ਪ੍ਰੋਗਰਾਮ ਦਿੱਤਾ ਗਿਆ, ਤਗੜੇ ਹੋ ਕੇ ਸਿਰੇ ਲਾਉਣ ਤੇ ਕੈਪਟਨ ਤੇ ਕੈਪਟਨ ਦੇ ਜਿਹੜੇ ਜਿਹੜੀਆਂ ਹੁਕਮਰਾਨ ਫੋਰਸਾਂ ਨੇ ਉਹਨਾਂ ਦਾ ਮੂੰਹ ਤੋੜ ਅਸੀਂ ਜਵਾਬ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਘਰਸ਼ ਕਮੇਟੀ punjab.
ਸੋ ਦੇਖਿਆ ਤੁਸੀਂ ਕਿ ਸਰਵਣ ਸਿੰਘ ਪੰਧੇਰ punjab ਸਰਕਾਰ ਤੇ ਵੀ ਬਰਸਦੇ ਹੋਏ ਨਜ਼ਰ ਆਏ। ਉਹਨਾਂ ਦਾ ਆਰੋਪ ਹੈ ਕਿ punjab ਸਰਕਾਰ ਜੋ ਆਪਣੇ ਵਾਅਦਿਆਂ ਨੂੰ ਪੂਰਾ ਨਹੀਂ ਕਰ ਸਕੀ, ਜਿਨ੍ਹਾਂ ਵਾਅਦਿਆਂ ਦੇ ਨਾਲ ਉਹ ਸੱਤਾ ਵਿੱਚ ਆਈ ਸੀ, ਚਾਹੇ ਉਹ ਨੌਜਵਾਨਾਂ ਨੂੰ ਨੌਕਰੀ ਦਾ ਵਾਅਦਾ ਹੋਵੇ ਜਾਂ ਫਿਰ punjab ਵਿੱਚੋਂ ਨਸ਼ਾ ਖਾਤਮੇ ਦਾ ਵਾਅਦਾ ਹੋਵੇ, ਉਹਨਾਂ ਵਾਅਦਿਆਂ ਤੇ ਖਰਾ ਨਹੀਂ ਉਤਰੀ। ਉਹ punjab ਸਰਕਾਰ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਉਮੀਦ ਨਹੀਂ ਕਰਦੇ। ਦੱਸ ਦਈਏ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਸਵੇਰੇ ਬਿਆਸ ਦਾ ਦੁਬਾਰਾ ਤੋਂ railway track ਜਾਮ ਕਰ ਦਿੱਤਾ ਹੈ ਤੇ ਇਸ ਮੰਗ ਦੇ ਨਾਲ railway track ਜਾਮ ਕੀਤਾ ਗਿਆ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਸਰਕਾਰ ਨਹੀਂ ਮੰਨਦੀ, ਉਹ ਕੇਂਦਰ ਸਰਕਾਰ ਦੇ ਕਿਸੇ ਵੀ ਫੈਸਲੇ ਦਾ ਸਨਮਾਨ ਨਹੀਂ ਕਰਨਗੇ ਤੇ ਕਿਸੇ ਵੀ ਫੈਸਲੇ ਦੇ ਅੱਗੇ ਨਹੀਂ ਝੁਕਣਗੇ। ਹਾਲਾਂਕਿ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮਾਲ ਗੱਡੀਆਂ ਨੂੰ ਚੱਲਣ ਤੋਂ ਕੋਈ ਮਨਾਹੀ ਨਹੀਂ ਹੈ, ਜਦਕਿ ਪੈਸੇਂਜਰ ਗੱਡੀਆਂ ਉਹ ਨਹੀਂ ਚੱਲਣ ਦੇਣਗੇ। ਹਾਲਾਂਕਿ ਇਸ ਸੰਘਰਸ਼ ਨੂੰ ਉਹ ਲਗਾਤਾਰ ਅੱਗੇ ਲਿਜਾਣ ਦੀ ਗੱਲ ਵੀ ਕਰ ਰਹੇ ਨੇ। Daily Post Punjabi ਦੇ ਲਈ ਮੈਂ ਰਣਜੀਤ ਕੌਰ, ਧੰਨਵਾਦ।